ਹਾਂਜੀ, ਤੇ ਹੁਣ ਮਨਪ੍ਰੀਤ ਰਹਿ ਗਈ ਹੈ ਤੇ ਇਹਦੀ ਹੁਣ ਆਪਾਂ ਵੋਟ ਪਵਾਉਣ ਜਾਣਾ। ਦਿਖਾਈ ਦਾ ਨਹੀਂ ਹੁੰਦਾ ਵੇ।
ਕਿਉਂ?
ਹੋਰ ਆਨਲਾਈਨ ਓਏ, ਆਨਲਾਈਨ ਤੇਰਾ ਕਾਰਡ, ਆਧਾਰ ਕਾਰਡ।
ਵੋਟ ਇਹਦਾ ਕੀ ਹੈ? ਅੱਛਾ।
ਹਾਂਜੀ, ਚੱਲੀਏ ਫਿਰ ਵੋਟ ਪਾਉਣ?
ਚਲੋ।
ਚਲੋ। ਹਾਂਜੀ, ਤੇ ਹੁਣ ਗੱਲ ਏਦਾਂ ਵੀ ਵਾਪਸ ਆਇਆ ਸੀ ਘਰੇ, ਮਨਪ੍ਰੀਤ ਨੂੰ ਲੈ ਕੇ ਗਿਆ ਸੀ ਤੇ ਵਾਪਸ ਆਇਆ ਸੀ, ਪਰਚੀ ਉਹਦੀ ਨਹੀਂ ਸੀ ਹੈਗੀ, ਤਾਂ ਕਰਕੇ ਪਰਚੀ ਬਣਵਾਈ ਪਹਿਲਾਂ ਤੇ ਹੁਣ ਫੋਨ ਲੈ ਕੇ ਚੱਲਾਂ। ਮੈਂ ਉਹ ਦੇਖੋ ਖੜੀ ਹੋਈ ਹੈ, ਕਿੰਨਾ ਸ਼ੌਕ ਹੈ ਵੋਟਰਾਂ ਨੂੰ ਵੋਟ ਪਾਉਣ ਦਾ। ਚਲੋ
ਮੈਨੂੰ ਵੋਟ ਦਾ ਬਹੁਤ ਸ਼ੌਂਕ ਹੈ ਸ਼ੁਰੂ ਤੋਂ ਹੀ।
ਤਾਂ ਫੜ ਵੇ। ਲਓ ਜੀ, ਵੋਟ ਪਾ ਕੇ ਆ ਗਏ ਨੇ, ਹੁਣ ਖੁਸ਼ ਹੈ?
ਹਾਂ।
ਆਹ ਦੇ।
ਯਾਰ, ਤੁਹਾਡੇ ਜ਼ਿਆਦਾ ਉਹਨੇ ਲਾਇਆ, ਮੇਰੇ ਘੱਟ ਲਾਇਆ ਨੇ।
ਹਾਂਜੀ, ਤੇ ਹੁਣ ਤੁਹਾਨੂੰ ਪਤਾ ਕਿ ਵੋਟਾਂ ਪਾ ਕੇ ਆਏ ਸੀ ਤੇ ਭੁੱਖ ਬਹੁਤ ਜ਼ਿਆਦਾ ਲੱਗ ਗਈ ਹੈ, ਨਾਲੇ ਉੱਪਰੋਂ ਦੀ ਦੁਪਹਿਰ ਦਾ ਟਾਈਮ ਹੈ ਤੇ ਸਵੇਰ ਦੀ ਰੋਟੀ ਖਾਧੀ ਹੋਈ ਸੀ ਤੇ ਹੁਣ ਦੁਬਾਰਾ ਭੁੱਖ ਲੱਗ ਗਈ ਤੇ ਤਾਂ ਕਰਕੇ ਹੁਣ ਆਪਾਂ ਰਸੋਈ 'ਚ ਪਹੁੰਚ ਚੁੱਕੇ ਹਾਂ, ਠੀਕ ਹੈ। ਤੇ ਅੱਜ ਬਹੁਤ ਸਾਰਾ ਨਾਸ਼ਤਾ ਬਣਿਆ ਹੋਇਆ, ਅੱਜ ਦੁਪਹਿਰ ਦਾ ਲੰਚ ਬਣਿਆ, ਸੌਰੀ ਨਾਸ਼ਤਾ ਕਹਿ ਤਾ, ਤੇ ਲੰਚ ਅੱਜ ਕਾਫੀ ਸਾਰਾ ਬਣਾ ਰਹੇ ਹਾਂ ਵੀ ਅੱਜ ਸੈਂਡਵਿਚ ਵੀ ਬਣ ਰਹੇ ਨੇ, ਇੱਧਰ ਬਣ ਰਹੀ ਹੈ ਮੈਗੀ ਮਕਰੋਨੀ, ਠੀਕ ਹੈ।
ਉਹੀ ਸੇਮ।
ਤੇ ਆਹ ਸਮਾਨ ਸਾਜੋ ਸਮਾਨ ਪਿਆ ਹੋਇਆ ਖਾਣ ਪੀਣ ਵਾਲਾ, ਠੀਕ ਹੈ। ਤੇ ਮਨਪ੍ਰੀਤ ਕੌਰ ਜੀ ਸ਼ੈਫ ਸਾਡੇ ਲੱਗੇ ਹੋਏ ਨੇ ਐਜ਼ ਯੂਜੂਅਲ। ਤੇ ਗੱਲ ਇਦਾਂ ਵੀ ਹੁਣ ਅਸੀਂ ਬਾਹਰ ਨਹੀਂ ਜਾ ਪਾ ਰਹੇ ਹਨਾ, ਲੋਕੀ ਮਤਲਬ ਕਈ ਕਹਿਣ ਲੱਗ ਪਏ ਆ ਕਿ ਹਾਂ ਤੁਸੀਂ ਘਰੇ ਬਹਿ ਕੇ ਵੀਡੀਓ ਬਣਾਈ ਜਾਂਦੇ ਹੋ। ਹੁਣ ਪ੍ਰੋਬਲਮ ਇਹ ਹੈ ਵੀ ਜਦੋਂ ਜਾਣਾ ਤੇ ਪੂਰੀ Family ਜਾਂਦੀ ਹੈ ਨਾ, ਤੇ ਤਾਂ ਕਰਕੇ ਵੀ ਹੁਣ ਬੱਚਾ ਇਹਦੇ ਕਰਕੇ ਸਾਨੂੰ ਬਹੁਤ ਜ਼ਿਆਦਾ ਸੋਚਣਾ ਪੈਂਦਾ ਗਰਮੀ 'ਚ ਬਾਹਰ ਨਿਕਲਣ ਤੋਂ ਪਹਿਲਾਂ। ਉਸ ਤੋਂ ਬਾਅਦ ਮਨਪ੍ਰੀਤ ਦੀ ਤਬੀਅਤ ਵੀ ਥੋੜ੍ਹੀ ਜਿਹੀ ਠੀਕ ਨਹੀਂ ਰਹਿੰਦੀ ਹੈਗੀ, ਤੇ ਤਾਂ ਕਰਕੇ ਬਹੁਤ ਜ਼ਿਆਦਾ ਸੋਚਣਾ ਪੈਂਦਾ ਸਾਨੂੰ ਗਰਮੀ 'ਚ ਬਾਹਰ ਨਿਕਲਣ ਤੋਂ ਪਹਿਲਾਂ। ਥੋੜ੍ਹਾ ਜਿਹਾ ਮੌਸਮ ਸਹੀ ਹੋਏਗਾ, ਬਾਰਿਸ਼ ਵਗੈਰਾ ਹੋਏਗੀ, ਫਿਰ ਅਸੀਂ ਕਿਤੇ ਟੂਰ ਟਾਰ ਬਣਾਵਾਂਗੇ ਤੇ ਘੁੰਮਣ ਫਿਰਨ ਦਾ ਫੈਸਲਾ ਕਰਾਂਗੇ। ਬਾਕੀ ਵੈਸੇ ਵੀ ਥੋੜ੍ਹੀਆਂ ਬਹੁਤੀਆਂ ਪ੍ਰੋਬਲਮਾਂ ਚੱਲ ਰਹੀਆਂ ਹੈ ਨਾ ਲਾਈਫ ਦੇ ਵਿੱਚ, ਤੇ ਉਹਦੇ ਕਰਕੇ ਵੀ ਆਪਾਂ ਥੋੜ੍ਹਾ ਜਿਹਾ ਬਸ ਰੈਸਟ ਮਾਰ ਰਹੇ ਹਾਂ ਤੇ ਘਰ ਰਹਿ ਰਹੇ ਹਾਂ। ਪਰ ਵੀਡੀਓ ਪਾਣੀ ਜ਼ਰੂਰੀ ਹੈ, ਵੀਡੀਓ ਮਤਲਬ ਤੁਹਾਨੂੰ ਆਪਣੀ ਲਾਈਫ ਦਿਖਾ ਰਹੇ ਹਾਂ ਤਾਂ ਫਿਰ ਜੋ ਚੱਲ ਰਿਹਾ ਉਹੀ ਦਿਖਾ ਰਹੇ ਹਾਂ, ਠੀਕ ਹੈ ਜੀ। ਤੇ ਬਾਕੀ ਜਦੋਂ ਸਬੱਬ ਬਣੇਗਾ ਤੇ ਉਦੋਂ ਆਪਾਂ ਬਾਹਰ ਵੀ ਜਾਵਾਂਗੇ, ਠੀਕ ਹੈ ਜੀ। ਤੇ ਇੱਧਰ ਮੈਗੀ ਦਾ ਮਸਾਲਾ ਖਾਧਾ ਜਾ ਰਿਹਾ ਕਾਕੇ ਵੱਲੋਂ।
ਮੈਨੂੰ ਤਾਂ ਮਜ਼ਾ ਨਹੀਂ ਆਉਂਦਾ ਘਰ 'ਚ।
ਮਜ਼ਾ ਨਹੀਂ ਆਉਂਦਾ? ਘੁੰਮਣ ਜਾਣਾ?
ਹਾਂ।
ਚੱਲਾਂਗੇ ਬੇਟਾ।
ਵਾਟਰ ਪਾਰਕ 'ਚ ਜਾਣ ਦਾ ਮਨ।
ਵਾਟਰ ਪਾਰਕ ਨਹੀਂ ਜਾਈਦਾ ਹੁੰਦਾ ਬੇਟਾ, ਸੱਚੀ। ਪਤਾ ਕੀ ਉਹ ਯਾਰ, ਵਾਟਰ ਪਾਰਕ 'ਚ ਗੰਦਾ ਮੰਦਾ ਪਾਣੀ ਹੁੰਦਾ, ਲੋਕੀ ਕਿੰਨੇ ਜ਼ਿਆਦਾ ਵਿੱਚ ਨਹਾਉਂਦੇ ਨੇ, ਕਿੱਦਾਂ ਕਿੱਦਾਂ ਦੇ ਲੋਕ ਵਿੱਚ ਨਹਾਉਂਦੇ ਨੇ, ਫਿਰ ਹੈ ਨਾ ਖਰਾਬ ਹੋ ਜਾਂਦਾ ਪਾਣੀ।
ਮੈਨੂੰ ਤੇ ਵੱਡੇ ਲੋਕ ਤੇ ਮੂਤ ਦਿੰਦੇ ਨੇ ਉਹ 'ਚ।
ਹਾਂ, ਜੋ ਮਰਜ਼ੀ ਸਮਝ ਲਓ ਬਾਬਾ, ਇੱਦਾਂ ਦਾ ਯਾਨੀ ਕਿ ਉਹ ਪਾਣੀ ਖਰਾਬ ਹੁੰਦਾ ਤੇ ਤਾਂ ਕਰਕੇ ਨਹੀਂ ਨਹਾਈ ਜਾਂਦਾ ਵਾਟਰ ਪਾਰਕ 'ਚ, ਠੀਕ ਹੈ। ਤੇ ਆਪਾਂ ਹੁਣ ਚੱਲਾਂਗੇ ਘੁੰਮਣ ਥੋੜ੍ਹੇ ਟਾਈਮ ਤੱਕ, ਥੋੜ੍ਹਾ ਜਿਹਾ ਮੌਸਮ ਠੰਡਾ ਹੋ ਜੇ ਹੈ ਨਾ, ਬਾਰਿਸ਼ ਵਾਰਿਸ਼ ਥੋੜ੍ਹੀ ਜਿਹੀ ਹੋ ਜਾਵੇ, ਇੱਕ ਵਾਰੀ ਲੂਹ ਲਾਹ ਬੰਦ ਹੋ ਜਾਵੇ ਤੇ ਫਿਰ ਆਪਾਂ ਚੱਲਾਂਗੇ। ਓਕੇ, ਹਾਂਜੀ। ਇਹ ਬੰਦ ਕਰੋ, ਮੈਗੀ ਦਾ ਮਸਾਲਾ ਨਹੀਂ ਖਾਈਦਾ ਹੁੰਦਾ। ਦੇਖ ਲਓ ਮੈਗੀ ਦਾ ਮਸਾਲਾ ਖਾ ਰਹੀ ਹੈ।
ਤੁਸੀਂ ਮੈਂ ਤੇ ਉੱਥੇ।
ਮੈਂ ਤੇ ਔਰ ਤੁਸੀਂ ਬਲੌਗਰ ਸਾਹਿਬ
ਵਲੌਗਰ ਸਾਹਿਬ।
ਔਰ ਮੰਮਾ, ਮੈਂ, ਤੁਸੀਂ, ਚਾਚੂ, ਅਸੀਂ ਸਾਰੇ ਜਾਵਾਂਗੇ।
ਹਾਂਜੀ,
ਪਹਿਲਾਂ ਐਵੇਂ ਹੀ ਚਾਰ ਹੀ ਜਾਣਾ ਵੈਸੇ ਤੇ।
ਹਾਂ ਸਹੀ ਗੱਲ ਹੈ।
ਕੀ ਕਹਿੰਦੀ?
ਪਤਾ ਨਹੀਂ, ਚਾਰ ਹੀ ਜਣੇ ਆ।
ਹਾਂ, ਚਾਰ ਹੀ ਜਾਣਾ ਸੀ।
ਦਾਦੂ ਨਹੀਂ ਜਾਣਗੇ?
ਉਹ ਹਾਂ, ਦਾਦੂ ਵੀ ਪਰ ਆਉਣਗੇ। ਫਿਰ ਨਾ ਮੈਂ ਨਾ ਜਿੱਥੇ ਅਸੀਂ ਗਏ ਸੀ ਉਦਣ, ਜਿੱਥੋਂ ਅਸੀਂ ਗਏ ਸੀ ਉਹ ਡਾਇਨਾਸੌਰ ਦੇਖਣ, ਜਿੱਥੇ ਪਲੇਨ ਸੀ, ਮੈਂ ਉੱਥੇ ਡਰ ਗਈ ਸੀ।
ਹਾਂ, ਸਾਇੰਸ ਸਿਟੀ ਦੀ ਗੱਲ ਕਰ ਰਹੀ ਹੈ ਮਨਪ੍ਰੀਤ।
ਹਾਂ, ਸਾਇੰਸ
ਅੱਛਾ।
ਸਾਇੰਸ ਸਿਟੀ ਆਪਾਂ ਗਏ ਸੀ ਨਾ, ਉੱਥੇ ਦੀ ਗੱਲ ਕਰ ਰਹੀ ਹੈ। ਚੱਲ ਠੀਕ ਆ, ਉੱਥੇ ਚੱਲਾਂਗੇ ਚੱਲਾਂਗੇ ਚੱਲਾਂਗੇ, ਜ਼ਰੂਰ ਚੱਲਾਂਗੇ।
ਉਧਰ ਚਲਾਂਗੇ ਸੀ।
ਹਾਂ, ਤੇ ਆਹ ਦੇਖੋ ਕਬੂਤਰ ਆਏ ਸੀ, ਜਿਹੜੀ ਪਾਈਪ ਹੈ ਨਾ, ਇਹਦੇ ਤੇ ਆ ਕੇ ਬਹਿ ਜਾਂਦੇ ਆ, ਤੇ ਕਰਕੇ ਮੈਨੂੰ ਲੱਗਦਾ ਕੰਮ ਖਰਾਬ ਹੋਇਆ ਪਿਆ। ਧੁੱਪ ਬਹੁਤ ਜ਼ਿਆਦਾ ਤੇਜ਼ ਹੈ। ਹਾਂਜੀ, ਤੇ ਆਹ ਤੁਸੀਂ ਦੇਖ ਸਕਦੇ ਹੋ ਉਬਲ ਰਹੀ ਹੈ ਮੈਗੀ ਤੇ ਮਕਰੋਨੀ। ਹਮੇਸ਼ਾ ਅਸੀਂ ਜਦੋਂ ਵੀ ਬਣਾਉਂਦੇ ਹਾਂ, ਮਿਕਸ ਕਰਕੇ ਹੀ ਬਣਾਉਂਦੇ ਹਾਂ, ਕਿਉਂਕਿ ਇਹਨਾਂ ਨਾਲ ਨਾ ਥੋੜ੍ਹਾ ਜਿਹਾ ਟੇਸਟ ਵੀ ਵੱਧ ਜਾਂਦਾ ਤੇ ਬੰਦਾ ਬੋਰ ਨਹੀਂ ਹੁੰਦਾ ਇਕੱਲੀ ਮੈਗੀ ਖਾ ਕੇ, ਤੇ ਇਹਨਾਂ ਭੁੱਖ ਛੇਤੀ ਮਿਟ ਜਾਂਦੀ ਹੈ। ਮੇਨ ਰੀਜ਼ਨ ਇਹ ਹੈ ਇਕੱਠੀ ਬਣਾਉਣ ਦਾ, ਤੇ ਸਵਾਦ ਵੀ ਬਹੁਤ ਆਉਂਦਾ।
ਮਿਓਨੀਜ਼ ਪਾਣੀ ਹੈ?
ਹਾਂ, ਪਾ ਲਓ ਪਾ ਲਓ ਪਾ ਲਓ, ਜੋ ਪਾ ਹੁੰਦਾ ਇਹਦੇ ਚੋਂ। ਗਰਮੀ ਦੇ ਵਿੱਚ ਬਹੁਤ ਜ਼ਿਆਦਾ ਬਾਰ-ਬਾਰ ਬਾਰ-ਬਾਰ ਪਿਆਸ ਲੱਗਦੀ, ਬਾਰ-ਬਾਰ ਪਾਣੀ ਪੀਣਾ ਪੈਂਦਾ ਤੇ ਖਾਣਾ ਘੱਟ ਖਾ ਹੁੰਦਾ ਤੇ ਢਿੱਡ ਆਫਰ ਜਾਂਦਾ, ਤੁਹਾਨੂੰ ਪਤਾ ਹੀ ਹੈ। ਤੇ ਹੁਣ ਮਨਪ੍ਰੀਤ ਦਾ ਟਾਈਮ ਹੋ ਗਿਆ, ਗੁਰਦੁਆਰਾ ਸਾਹਿਬ ਜਾਣਾ ਇਹਨੇ, ਤੇ ਤਾਂ ਕਰਕੇ ਫਟਾਫਟ ਕਰ ਰਹੀ ਹੈ ਤਿਆਰੀ ਖਾ ਪੀ ਕੇ। ਤੇ ਫਿਰ ਕਿੰਨੇ ਵਜੇ ਜਾਣਾ?
3:30।
ਓਕੇ,
ਪਾਪਾ, ਇਹ ਦੇਖੋ, ਇਹ ਦੇਖੋ ਗਾਇਸ, ਇਹ ਦੇਖੋ, ਇਹ ਦੇਖੋ।
ਹਾਂਜੀ।
ਓ ਮੈਂ ਡਰ ਗਈ।
ਓਏ, ਡਰ ਗਈ,
ਓ ਮੈਂ ਡਰ ਗਈ।
ਮੈਂ ਡਰ ਗਈ।
ਓ ਮੈਂ ਡਰ ਗਈ।
ਉਹ ਡਿੱਗਣ ਲੱਗਾ ਸੀ ਕਾਕੇ। ਹਾਂਜੀ, ਤੇ ਹੁਣ ਸ਼ਾਮ ਦਾ ਟਾਈਮ ਹੈ ਤੇ ਛੱਤ ਤੇ ਆਏ ਆ, ਤੇ ਥੋੜੀ ਥੋੜੀ ਹਨੇਰੀ ਚੱਲ ਰਹੀ ਹੈ। ਇੱਦਾਂ ਲੱਗ ਰਿਹਾ ਕਿ ਹਨੇਰੀ ਚੱਲ ਰਹੀ ਹੈ, ਪਰ ਇੱਥੇ ਹਲੇ ਘੱਟ ਹੈ, ਕਿਤੇ ਬਹੁਤ ਤੇਜ਼ ਹਨੇਰੀ, ਹਵਾ ਬਹੁਤ ਤੇਜ਼ ਚੱਲਣ ਲੱਗ ਪਈ, ਤੇ ਮੈਨੂੰ ਲੱਗਦਾ ਹਨੇਰੀ ਆਏਗੀ ਬਹੁਤ ਤੇਜ਼। ਤੇ ਸਾਹ ਚੜਿਆ ਹੋਇਆ, ਪਤਾ ਨਹੀਂ ਕਿਉਂ, ਪੌੜੀਆਂ ਚੜ੍ਹ ਕੇ ਆਇਆ ਪਤਾ ਨਹੀਂ। ਤੇ ਸ਼ਾਮ ਦਾ ਟਾਈਮ ਹੈ, ਹੁਣ ਸੁੱਤੇ ਉੱਠੇ ਸੀਗੇ ਹੈ ਨਾ, ਤੇ ਤਾਂ ਕਰਕੇ ਹੁਣ ਆ ਕੇ ਮੈਂ ਕਿਹਾ ਵੀਡੀਓ ਸ਼ੂਟ ਕਰ ਲਈਏ। ਗਰਮੀ ਬਹੁਤ ਸੀਗੀ ਅੱਜ ਪੂਰਾ ਦਿਨ, ਤੇ ਥਕਾਵਟ ਹੋ ਗਈ। ਇੱਕ ਤਾਂ ਪਹਿਲਾਂ ਵੋਟਾਂ ਪਾਉਣ ਉੱਧਰ ਚਲੇ ਗਏ, ਫਿਰ ਮਨਪ੍ਰੀਤ ਨੂੰ ਵੋਟ ਪਵਾ ਕੇ ਲਿਆਏ, ਟਾਈਮ ਲੱਗ ਗਿਆ ਇੱਦਾਂ ਹੀ, ਤੇ ਥਕਾਵਟ ਹੋ ਗਈ। ਤੇ ਹੁਣ ਆਹ ਦੇਖੋ ਬਹੁਤ ਤੇਜ਼ ਹਵਾ ਚੱਲ ਰਹੀ ਹੈ, ਆਹ ਦੇਖੋ ਕੱਪੜੇ ਉੱਡਦੇ ਪਏ ਨੇ ਇੱਥੇ। ਇਹਦੇ 'ਚ ਇੰਨਾ ਨਜ਼ਰ ਨਹੀਂ ਆਉਣਾ ਕਿਉਂਕਿ ਹਲੇ ਹਵਾ ਚੱਲ ਰਹੀ ਹੈ ਤੇਜ਼ ਤੇ ਮਿੱਟੀ ਉੱਡ ਰਹੀ ਹੈ। ਆਹ ਦੇਖੋ ਸਾਹਮਣੇ।
ਹਾਂਜੀ, ਕਾਕਾ ਜੀ ਸਾਡੇ ਹੁਣ ਉੱਠੇ ਨੇ ਤੇ ਲਾਈਟ ਚੱਲੀ ਏ, ਲਾਈਟ ਜਾਣ ਵਾਲੀ ਏ। ਲਾਈਟ ਚੱਲੀ ਚੱਲੀ ਚੱਲੀ, ਤੇਲ ਲਵਾਏ ਜਾ ਰਹੇ ਨੇ ਵਾਲਾਂ ਦੇ ਵਿੱਚ। ਹੁਣ ਅਸੀਂ ਚੱਲੇ ਗੁਰਦੁਆਰਾ ਸਾਹਿਬ ਤੇ ਲਾਈਟ ਚੱਲੀ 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 ਚੱਲੀ। ਨੰਨੂ, ਲਾਈਟ ਚੱਲੀ, ਟੂ ਟੂ ਆ ਗਈ ਲਾਈਟ। ਹਾਏ ਹਾਏ, ਲਾਈਟ ਗਈ ਨੰਨੂ, ਮਾਈ ਗॉड। ਚਲ ਤਿਆਰ ਹੋ ਫਿਰ, ਚਲੋ ਚੱਲੀਏ। ਹਾਂਜੀ, ਤੇ ਹੁਣ ਅਸੀਂ ਨਿਕਲ ਚੁੱਕੇ ਹਾਂ, ਆਲਮਗੀਰ ਸਾਹਿਬ ਗੁਰਦੁਆਰਾ ਸਾਹਿਬ ਜਾ ਰਹੇ ਹਾਂ। ਅਚਾਨਕ ਹੀ ਪਲਾਨ ਬਣ ਗਿਆ, ਕੋਈ ਪਲਾਨ ਨਹੀਂ ਸੀਗਾ ਤੇ ਅਚਾਨਕ ਹੀ ਮੰਮੀ ਕਹਿੰਦੇ ਵੀ ਚੱਲੀਏ ਤੇ ਆਪਾਂ ਕਿਹਾ ਵੀ ਚਲੋ।
ਕਾਫੀ ਟਾਈਮ ਹੋ ਗਿਆ ਗਏ ਹੋਏ।
ਕਾਫੀ ਟਾਈਮ ਹੋ ਗਿਆ, ਹਾਂ, ਅਸੀਂ ਉੱਥੇ ਨਹੀਂ ਸੀ ਗਏ ਹੈਗੇ ਤੇ ਤਾਂ ਕਰਕੇ ਤੇ ਬਸ ਆਪਣੇ ਮਨ ਦੇ ਸਕੂਨ ਵਾਸਤੇ ਚੱਲੇ ਆ। ਤੇ ਬਾਕੀ ਤਾਂ ਹੁਣ ਬਾਕੀ ਸਵੇਰੇ ਜਾਣਾ ਸੀ ਪਿੰਡ, ਅਰਲੀ ਨਿਕਲਣਾ ਤੇ ਮੱਥਾ ਟੇਕ ਕੇ ਆਣਾ। ਤੇ ਮੰਨੀ, ਡੈਡੀ ਤੇ ਮੈਂ, ਸ਼ਾਇਦ ਅਸੀਂ ਤਿੰਨੇ ਜਾਈਏ ਤੇ ਉਹ ਸਵੇਰੇ ਦੇਖਾਂਗੇ। ਤੇ ਫਿਲਹਾਲ ਹੁਣ ਜਾ ਰਹੇ ਹਾਂ ਗੁਰਦੁਆਰਾ ਸਾਹਿਬ।
ਚੱਲ ਬਾਪੂ ਕੋਲ, ਚਲੋ ਬਾਪੂ ਕੋਲ ਜਾਓ ਜਾਓ। ਚਲੋ ਬੈਠੋ ਮੰਮੀ।
ਹਾਂਜੀ, ਤੇ ਹੁਣ ਇੱਥੇ ਖੜੇ ਸੀ ਨਹਿਰ ਦੇ ਕਿਨਾਰੇ, ਗਿੱਲਾਂ ਵਾਲੀ ਨਹਿਰ, ਆਹ ਗਿੱਲਾਂ ਵਾਲੀ ਨਹਿਰ ਆ ਦੇਖੋ। ਤੇ ਇੱਥੋਂ ਹੁਣ ਆਪਾਂ ਕੁਲਫੀਆਂ ਲਈਆਂ ਭਾਈ ਕੋਲੋਂ, ਕੋਨਾਂ ਵਾਲੀਆਂ।
ਤੇ ਖੋਲ ਦੇ ਨਾ।
ਹਾਂ, ਨੰਨੂ ਨੇ ਜਿੱਦ ਫੜੀ ਸੀ, ਹੁਣ ਸਾਰਿਆਂ ਨੇ ਲੈ ਲਈਆਂ ਨੇ, ਸਾਰੇ ਬੱਚਿਆਂ ਦੀ ਜਿੱਦ ਪੂਰੀ ਹੋ ਜਾਣੀ।
ਇਹ ਤਾਂ ਖਾਧੀ ਹੁੰਦੀ।
ਮੈਂ ਤੇ ਦੂਜੀ ਲੈ ਲਈ ਹੈ।
ਇਹ ਕਿਹੜੀ ਕੁਰਸੀ ਲਈ ਸੀ?
ਯਾਰ, ਕੋਨ ਵਾਲੀ ਨਹੀਂ ਹੈਗੀ।
ਓਏ, ਕੋਨ ਵਾਲੀ ਨਹੀਂ ਹੈਗੀਆਂ? ਕੋਨ ਵਾਲੀ ਵੀ ਹੈ। ਉਹ ਕੋਨ ਵਾਲੀ ਦੇ।
ਕੌਣ ਵਾਲੀ? ਹਾਂਜੀ, ਤੇ ਹੁਣ ਅਸੀਂ ਵਾਪਸੀ ਜਾ ਰਹੇ ਹਾਂ ਘਰ ਤੇ ਜਾ ਕੇ ਹੁਣ ਆਰਾਮ ਕਰਾਂਗੇ, ਕਿਉਂਕਿ ਸਵੇਰੇ ਜਲਦੀ ਉੱਠਣਾ ਤੇ ਤਾਂ ਕਰਕੇ ਤੇ ਜਾ ਕੇ ਹੁਣ ਸੋ ਜਾਂਗੇ ਬਸ। ਤੇ ਬਾਕੀ ਨੰਨੂ ਦਾ ਜਾਣਾ ਪਿੰਡ ਜਾਣਾ ਦੱਸਿਆ ਸੀ।
ਜਲਦੀ ਵੀ ਉੱਠਣਾ।
ਤੇ ਬਾਕੀ ਸਾਡਾ ਇਹ ਸ਼ੈਤਾਨ ਜਿਹੜਾ ਟੂਟੀ ਹੈ, ਜਿਹੜੀ ਸ਼ੈਤਾਨ ਇਹ ਆ ਦੇਖੋ, ਆਈਸਕ੍ਰੀਮ ਖਾ ਕੇ ਹੁਣ ਫੇਰ ਪੁੱਛ ਰਹੀ ਆਈਸਕ੍ਰੀਮ ਖਤਮ ਹੋ
ਖਤਮ ਹੋ ਗਈ ਆਈਸਕ੍ਰੀਮ।
ਖਤਮ।
ਖਤਮ ਹੋ ਗਈ ਬੇਟਾ।
ਤੂੰ ਮਾਰਿਆ।
ਹੁਣ ਆ ਦੇਖੋ ਦੰਦ ਕੱਢ ਰਹੀ ਹੈ। ਤੇ ਹੁਣ ਇਸ Vlog ਨੂੰ ਆਪਾਂ ਇੱਥੇ ਕਰਦੇ ਆਂ ਤੇ ਇਸ Vlog ਨੂੰ ਆਪਾਂ ਕਰਦੇ ਆ ਇੱਥੇ ਹੀ ਐਂਡ, ਠੀਕ ਹੈ ਜੀ।
ਗੁੱਸੇ ਮਾਰਿਆ ਗੰਦੀ।
ਤੇ ਮਿਲਦੇ ਤੁਹਾਨੂੰ ਨੈਕਸਟ Vlog ਦੇ ਵਿੱਚ। ਉਦੋਂ ਤੱਕ ਲਈ ਵੀਡੀਓ ਲਾਈਕ ਕਰ ਦਿਓ, ਸ਼ੇਅਰ ਕਰ ਦਿਓ, ਚੈਨਲ ਨੂੰ ਕਰ ਦਿਓ ਸਬਸਕ੍ਰਾਈਬ।
ਤੇ ਹੋਰ।
ਬਸ।
ਬਸ।
ਠਾਠਾ ਕਰ ਦਿਓ, ਠਾਠਾ ਠਾਠਾ ਕਰ ਦਿਓ, ਚਲਾ ਦਿਓ। ਵਲੌਗ ਨਹੀਂ ਚੱਲਦੇ ਪਏ, ਬਹੁਤ ਟਾਈਮ ਨਹੀਂ ਆ ਰਿਹਾ, ਚਲਾ ਦਿਓ ਪਲੀਜ਼।
ਆ ਬਚਾੜਾ
ਵਿਊ ਘਟ ਰਹੇ ਨੇ।
ਵਿਊ ਕਰ ਰਹੇ ਨੇ, ਲਾਈਕ ਕਰ ਦਿਆ ਕਰੋ ਦੇਖਦੇ ਆ ਸਾਰੀ।
ਵਲੌਗ ਨਾ।
ਹਾਂਜੀ, ਚੰਗਾ ਜੀ, ਸਤਿ ਸ੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ।
ਹਾਂਜੀ, ਸਤਿ ਸ੍ਰੀ ਅਕਾਲ।
ਵਾਹਿਗੁਰੂ ਜੀ ਖਾਲਸਾ,
ਵਾਹਿਗੁਰੂ ਜੀ ਕੀ ਫਤਿਹ, ਵਾਹਿਗੁਰੂ ਜੀ ਕੀ ਫਤਿਹ।
ਗੁਰੂ ਤੇਗ ਬਹਾਦਰ ਸਾਹਿਬ ਜੀ ਦਾ ਗੁਰਦੁਆਰਾ।
ਹਾਂਜੀ, ਸਤਿ ਸ੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ। ਸਤਿ ਸ਼੍ਰੀ ਅਕਾਲ।
ਸ਼ੁੱਕਰਵਾਰ ਕੋਲੋਂ ਲੱਗ,
ਸਤਿ ਸ਼੍ਰੀ ਅਕਾਲ।
ਦੁਬਾਰਾ ਬੋਲੋ। ਸ਼ੁੱਕਰਵਾਰ ਕੋਲੋਂ ਲੱਗੇ। ਹਾਂਜੀ, ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ।